ਮੈਂ ਵਿਜੇ ਕੁਮਾਰ ਜੀ, ਜ਼ਿਲ੍ਹਾ ਪ੍ਰਧਾਨ।
ਜੀ।
ਸਾਡੀ ਇਹੀ ਮਤਲਬ ਮੰਗ ਆ ਪ੍ਰਸ਼ਾਸਨ ਤੋਂ ਵੀ, ਸਾਰੇ ਮੁਲਾਜ਼ਮਾਂ ਤੋਂ, ਟ੍ਰੈਫਿਕ ਮੁਲਾਜ਼ਮਾਂ ਤੋਂ, ਵੀ ਜਿੱਦਾਂ ਸਾਡਾ ਨਵਾਂਸ਼ਹਿਰ ਜ਼ਿਲ੍ਹਾ, ਇਹਦੇ ਵਿੱਚ ਜੋ ਜਗਾੜੂ ਰੇੜੇ ਚੱਲ ਰਹੇ ਆ, ਉਹਦੇ ਕਰਕੇ ਸਾਡੇ ਕੰਮ 'ਚ ਜਿਹੜੀ ਆ ਬਹੁਤ ਦਿੱਕਤ ਆ ਰਹੀ ਆ, ਸਾਨੂੰ ਕੰਮ ਨਹੀਂ ਮਿਲ ਰਿਹਾ।
ਜੀ। ਛੋਟੇ ਹਾਥੀ ਵਾਲਿਆਂ ਨੂੰ?
ਹਾਂਜੀ, ਛੋਟੇ ਹਾਥੀ ਵਾਲਿਆਂ ਨੂੰ, ਮਿੰਨੀ ਟਰਾਂਸਪੋਰਟ ਵਾਲਿਆਂ ਨੂੰ। ਸਾਡੀ ਇਹੀ ਪੁਰਜ਼ੋਰ ਮੰਗ ਆ ਟ੍ਰੈਫਿਕ ਵਾਲਿਆਂ ਨੂੰ, ਸਾਰੇ ਸਾਹਿਬਾਨਾਂ ਨੂੰ, ਵੀ ਇਹਨਾਂ 'ਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾਵੇ। ਬਾਕੀ ਅਸੀਂ ਅੱਜ ਮੰਗ ਪੱਤਰ ਦਿੱਤਾ ਸੀ ਤਾਂ ਸਾਨੂੰ ਅਫਸਰਾਂ ਨੇ ਯਕੀਨ ਦਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਇਹਨਾਂ 'ਤੇ ਕਾਰਵਾਈ ਕਰਾਂਗੇ।
ਜਿਹੜੇ ਜਗਾੜੂ ਰੇੜੇ ਵਾਲੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਜਿਹੜੇ ਜਗਾੜੂ ਰੇੜੇ ਵਾਲੇ ਆ, ਅਸੀਂ ਤਾਂ ਇਹੀ ਕਹਾਂਗੇ ਵੀ ਇੱਦਾਂ ਦਾ ਮਤਲਬ ਤੁਸੀਂ ਬਿਨਾਂ ਕਾਗਜ਼ਾਂ ਤੋਂ, ਬਿਨਾਂ ਤੋਂ ਗੱਡੀਆਂ ਇਹ ਨਾ ਚਲਾਓ।
ਜੀ।
ਤੁਸੀਂ ਇਹ ਦੇ ਕੇ ਸਾਡੇ ਵਾਂਗੂ ਗੱਡੀਆਂ ਲਾਓ, ਲੈ ਕੇ ਗੱਡੀਆਂ ਲਾਓ, ਸਾਨੂੰ ਕੋਈ ਪਰੇਸ਼ਾਨੀ ਨਹੀਂ, ਚਲਾਓ ਜਿੱਦਾਂ ਅਸੀਂ ਚਲਾਉਂਦੇ ਉੱਦਾਂ ਚਲਾਓ।
ਗੱਡੀਆਂ ਲਾਓ,
ਨਾਲੇ ਸਰਕਾਰ ਨੂੰ ਫਾਇਦਾ, ਨਾਲੇ ਤੁਹਾਨੂੰ ਫਾਇਦਾ, ਨਾ ਕੋਈ ਤੁਹਾਡੇ ਬਰਖਲਾਫ ਬੋਲੇ। ਅਸੀਂ ਤਾਂ ਇਹੀ ਕਹਾਂਗੇ ਵੀ ਆਪਣਾ ਰੁਜ਼ਗਾਰ ਹੈ ਜਿਹੜਾ ਕਾਨੂੰਨ ਦੇ ਹਿਸਾਬ ਦੇ ਨਾਲ ਚੱਲਣਗੇ।
ਕਾਨੂੰਨ ਦੇ ਹਿਸਾਬ ਨਾਲ ਹੋਣਾ ਚਾਹੀਦਾ ਕੰਮ।
ਹਾਂਜੀ।
ਇੰਨੀ ਟਰਾਂਸਪੋਰਟ ਵੈਲਫੇਅਰ ਨਵਾਂਸ਼ਹਿਰ ਜੀ, ਆਲ ਪੰਜਾਬ ਜੀ।
ਜੀ। ਜੀ।
ਅਸੀਂ ਹਰਮੇਸ਼ ਕੁਮਾਰ ਬਾਵਾ ਜੀ, ਨਵੇਂ ਸ਼ਹਿਰ ਤੋਂ ਜੀ। ਤੇ ਸਰ, ਅੱਜ ਅਸੀਂ ਡੀਸੀ ਦਫ਼ਤਰ ਇਕੱਠੇ ਹੋਏ ਸੀਗੇ, ਜੋ ਅਸੀਂ ਜਗਾੜੂ ਰੇੜੇ ਵਗੈਰਾ ਦਾ ਬਹੁਤ ਸਮੇਂ ਤੋਂ ਸਾਡਾ ਲੰਬਾ ਇਹ ਸੰਘਰਸ਼ ਚੱਲ ਰਿਹਾ ਸੀਗਾ, ਉਹਦੇ ਕਰਕੇ ਇਕੱਠੇ ਹੋਏ ਸੀਗੇ। ਹੁਣ ਸਾਡੀ ਸੁਣਵਾਈ ਹਾਈ ਕੋਰਟ ਤੱਕ ਹੋਈ ਸੀ, ਇਹ ਕੇਸ ਵੀ ਜਿੱਤ ਗਏ ਸੀਗੇ। ਹਾਈ ਕੋਰਟ ਜੀ ਨੇ ਪੂਰੀ ਸਖਤ ਆਦੇਸ਼ਾਂ ਦੇ ਨਾਲ ਡੀਜੀਪੀ ਨੂੰ ਆਦੇਸ਼ ਦਿੱਤੇ ਆ ਵੀ ਸਾਰਿਆਂ ਨੂੰ ਬੰਦ ਕੀਤਾ ਜਾਵੇ, ਤੇ ਡੀਜੀਪੀ ਸਾਹਿਬ ਜੀ ਨੇ ਵੀ ਹੁਣ ਸਾਡੀ ਸੁਣਵਾਈ ਸਾਰੀ ਸੁਣੀ ਆ ਤੇ ਉਹਨਾਂ ਨੇ ਆਲ ਪੰਜਾਬ ਦੇ ਵਿੱਚ ਸਾਰੇ ਜਗਾੜੂ ਰੇੜੇ, ਮੋਡੀਫਾਈ ਗੱਡੀਆਂ ਜੋ ਵੀ ਹੈ ਬੰਦ ਕਰਨ ਦੇ ਹੁਕਮ ਦੇ ਦਿੱਤੇ ਆ। ਠੀਕ ਹੈ ਜੀ। ਉਹਦੇ ਵਿੱਚ ਇਹ ਹੈ ਕਿ ਸਾਡੀ ਜਿਹੜੀ ਸੁਣਵਾਈ ਆ ਉਹ ਧੁਰ ਤੱਕ ਹੋਈ ਆ। ਸਾਡੀਆਂ ਜਿਹੜੀਆਂ ਜਿਹੜੀਆਂ ਪੈਂਦੀਆਂ ਸੀਗੀਆਂ ਆਪਣੀਆਂ ਤਰੀਕਾਂ ਵਗੈਰਾ ਸਾਰੀਆਂ ਜੀ, ਉਹ ਕਲੀਅਰ ਹੋ ਗਈਆਂ ਜੀ। ਹੁਣ ਦੁਬਾਰਾ ਫਿਰ ਨੌ ਤਰੀਕ ਦੀ ਤਰੀਕ ਪਈ ਆ ਜੀ, ਤੇ ਡੀਜੀਪੀ ਸਾਹਿਬ ਨੇ ਆਲ ਪੰਜਾਬ ਦੇ ਕੋਲੋਂ ਸਾਰਾ ਹੀ ਸਿਸਟਮ ਦੇ ਵਿੱਚੋਂ ਸਾਡੇ ਕੋਲੋਂ ਜਵਾਬ ਮੰਗਿਆ ਜੀ ਇਹਨਾਂ ਕੋਲੋਂ ਜੀ।
ਜੀ।
ਤੇ ਅਸੀਂ ਆਪਣੇ ਨਵੇਂ ਸ਼ਹਿਰ ਦੇ ਵਿੱਚ ਬੰਗਾ, ਨਵਾਂਸ਼ਹਿਰ, ਬਲਾਚੌਰ, ਰਾਹੋਂ, ਇਹਦੇ ਵਿੱਚ ਸਾਡੀ ਜਿਹੜੀ ਕਵਰਿੰਗ ਘੱਟ ਹੋ ਰਹੀ ਹੈ ਜੀ। ਇਹਦੇ ਵਿੱਚ ਜਿੱਦਾਂ ਜਗਾੜੂ ਰੇੜੇ ਵਗੈਰਾ ਵਾਰਾ ਬੰਦ ਘੱਟ ਹੋ ਰਹੇ ਆ, ਇਸ ਕਰਕੇ ਅਸੀਂ ਡੀਜੀ ਦਫ਼ਤਰ ਨੂੰ ਸਾਰਿਆਂ ਅੱਜ ਫਿਰ ਮੰਗ ਪੱਤਰ ਪੇਸ਼ ਹੋਏ ਆ। ਐਸਐਸਪੀ ਦਫ਼ਤਰ ਵੀ ਅਸੀਂ ਇਹ ਸਾਰਾ ਹੀ ਆਪਣਾ ਮੰਗ ਪੱਤਰ ਦੇ ਕੇ ਆਏ ਆ। ਉਹਨੀ ਸਾਰਿਆਂ ਨੂੰ ਮਾਰ ਕਰਕੇ ਦੇ ਦਿੱਤੇ ਵੀ ਡੀਜੀਪੀ ਸਾਹਿਬ ਦਾ ਸਖਤ ਆਰਡਰ ਆ ਵੀ ਆਲ ਪੰਜਾਬ ਦੇ ਵਿੱਚ ਇਹ ਜਿਹੜੇ ਜਗਾੜੂ ਰੇੜੇ ਆ, ਮੋਡੀਫਾਈ ਵਾਹਨ ਆ, ਸਾਰੇ ਬੰਦ ਕੀਤੇ ਜਾਣ।
ਜਦੋਂ ਤੁਸੀਂ ਮੰਗ ਪੱਤਰ ਦਿੱਤਾ ਵੀ ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਜੀ?
ਉਹਨੇ ਵਾਸ਼ਮ ਦਿੱਤਾ ਜੀ, ਸਾਰਿਆਂ ਨੂੰ ਮਾਰ ਕਰਕੇ ਦੇ ਦਿੱਤੇ ਆ ਜੀ ਵੀ ਡੀਜੀਪੀ ਦਾ ਸਖਤ ਆਰਡਰ ਆ ਇਹ। ਹਾਈ ਕੋਰਟ ਦੇ ਮਾਨਯੋਗ ਦਾ ਅਸੀਂ ਜਿਹੜਾ ਦਿੱਤਾ ਆ ਉਹਨੇ ਸਾਨੂੰ ਆਰਡਰ ਜੀ, ਉਹਦਾ ਅਸੀਂ ਸਾਰੇ ਦਾ ਸਮਰਥਨ ਕਰਦੇ ਹਾਂ ਜੀ।
ਜਿਹੜਾ ਤੁਸੀਂ ਕੇਸ ਜਿੱਤਿਆ ਸੀ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਉਹਦੇ ਵਿੱਚ ਕੀ ਹੋਇਆ ਸੀ, ਕੀ ਕੀ ਹੋਈ ਸਾਰੀ ਗੱਲਬਾਤ?
ਉਹਦੇ ਵਿੱਚ ਸਾਡੀਆਂ ਤਰੀਕਾਂ ਪਈਆਂ ਸੀਗੀਆਂ ਜੀ। ਮੋਡੀਫਾਈ ਜੋ ਵੀ ਹੈਗਾ, ਜਿਹੜਾ ਜਗਾੜੂ ਰੇੜਾ ਆ, ਉਹ ਮੋਟਰਸਾਈਕਲ ਦੇ ਪਿੱਛੇ ਇੱਕ ਬਾਡੀ ਲਾਈ ਹੋਈ ਆ ਜੀ, ਜਿਹੜਾ ਢੋਆ ਢੋਆਈ ਦਾ ਕੰਮ ਕਰਦੇ ਆ।
ਜੀ।
ਠੀਕ ਹੈ ਜੀ। ਉਹ ਇੱਕ ਤਾਂ ਹਾਦਸਿਆਂ ਦਾ ਕਾਰਨ ਬਹੁਤ ਜ਼ਿਆਦਾ ਬਣਦੇ ਆ ਕਿ ਉਹ ਵੀਹ ਫੁੱਟੇ ਪੱਚੀ ਫੁੱਟੀਆਂ ਲੈਂਥਾਂ ਲੱਦ ਕੇ ਉਹ ਜਾਂਦੇ ਆ ਜੀ।
ਜੀ।
ਠੀਕ ਹੈ ਜੀ। ਦੂਜਾ ਇਹਨਾਂ ਦੇ ਉੱਪਰ ਇਹ ਮੋਟਰਸਾਈਕਲ ਵਗੈਰਾ ਸਾਰੇ ਟੋਟਲੀ ਕਿਸੇ ਦੇ ਪੇਪਰ ਕੋਈ ਨਹੀਂ ਹੈਗਾ ਜੀ।
ਇਹ ਮੋਡੀਫਾਈ ਆ ਜਿਹੜੇ ਆਪਣੇ ਅਣ- ਜਿਹੜੇ ਬੰਦੇ ਆ ਆਪ ਬਣਾ ਕੇ ਢੋਆ ਢੁਆਈ ਦਾ ਕੰਮ ਕਰਦੇ ਆ। ਅਸੀਂ ਸਰਕਾਰ ਨੂੰ ਵੀ ਪਹਿਲਾਂ ਮੰਗ ਪੱਤਰ ਦਿੱਤਾ ਜੀ, ਅੱਜ ਡੀਸੀ ਸਾਹਿਬ ਨੂੰ ਦੇ ਕੇ ਆਏ ਆ, ਐਸਐਸਪੀ ਸਾਹਿਬ ਤੋਂ ਦੇ ਕੇ ਆਏ, ਉਹਨੂੰ ਸਾਰਿਆਂ ਨੇ ਆਸ਼ਵਾਸਨ ਦਿੱਤਾ ਕਿ ਜਿਹੜਾ ਡੀਜੀਪੀ ਸਾਹਿਬ ਦਾ ਸਖਤ ਆਰਡਰ ਵਾ, ਇਹਨਾਂ ਨੂੰ ਤੁਰੰਤ ਸਾਰੇ ਆਲ ਪੰਜਾਬ ਦੇ ਵਿੱਚ ਬੰਦ ਕੀਤਾ ਜਾਵੇ। ਅਸੀਂ ਨਵਾਂਸ਼ਹਿਰ ਬੰਗਾ ਦੇ ਪ੍ਰਧਾਨ, ਰਾਹੋਂ ਦੇ, ਬਲਾਚੌਰ ਦੇ ਪ੍ਰਧਾਨ ਇਕੱਠੇ ਹੋ ਕੇ ਅਸੀਂ ਡੀ ਸਾਹਿਬ ਤਰਫ ਪੇਸ਼ ਹੋਏ ਸੀਗੇ। ਉਹਨੀ ਸਾਰਿਆਂ ਨੇ ਕਿਹਾ ਇਹ ਗੱਲ ਵੀ ਸਾਰੇ ਬੰਦ ਕੀਤੇ ਜਾਣਗੇ ਜੀ।
ਹੁਣ ਤੁਹਾਡੀ ਸੰਤੁਸ਼ਟੀ ਹੈ ਜਾਂ ਮੰਨ ਲਓ ਤੁਸੀਂ ਸੈਟੀਸਫਾਈ ਹੋ ਜੀ ਵੈਸੇ?
ਨਹੀਂ, ਸਰਟੀਫਾਈ ਆ ਜੀ, ਉਹ ਕਹਿੰਦੇ ਸਾਰੇ ਬੰਦ ਕੀਤੇ ਜਾਣਗੇ। ਸਾਡੇ ਏਰੀਆ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਇਹਨਾਂ ਦੀ ਕਵਰਿੰਗ ਘੱਟ ਹੁੰਦੀ ਸੀਗੀ ਜੀ, ਕਿਉਂ ਆਰਡਰ ਸਖਤ ਆਇਆ ਹੋਇਆ ਜੀ।
ਅੱਛਾ ਜੀ।
ਅਸੀਂ ਕਹਿੰਦੇ ਹੁਣ ਸਾਰਿਆਂ ਨੂੰ ਬੰਦ ਕੀਤਾ ਜਾਵੇ ਜੋ ਅਸੀਂ ਆਪਣਾ ਕੰਮ ਕਰ ਸਕੀਏ।